ਭੁਪਿੰਦਰ ਸਿੰਘ ਜੀ, ਤੁਸੀਂ ਔਨ ਏਅਰ ਹੋ, ਸ਼ਾਰਟ ਸ਼ਾਰਟ ਰੱਖਿਓ ਸਾਰੀਆਂ।
ਹਾਂਜੀ, ਆਪ ਤਿੰਨਾਂ ਹੀ ਵੀਰਾਂ ਨੂੰ ਤੇ ਸਮੂਹ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਪ੍ਰੋਗਰਾਮ ਦੇ ਰਹੇ ਤੁਸੀਂ ਜੋ ਅੱਜ ਦੇ ਰਾਤ। ਮੈਂ ਤਾਂ ਪਹਿਲਾਂ ਤਾਂ ਅਸੀਂ ਸ਼ਰਧਾਂਜਲੀ ਭੇਟ ਕਰਦੇ ਹਾਂ ਭਾਈ ਜਸਵਿੰਦਰ ਸਿੰਘ ਹੁਣਾਂ ਦੁਬਈ ਵਾਲਿਆਂ ਨੂੰ, ਜਿਨ੍ਹਾਂ ਨੇ ਇਹੋ ਜਿਹਾ ਬੀੜਾ ਚੁੱਕਿਆ ਇੰਨੇ ਸਾਲ ਪਹਿਲਾਂ।
ਬਿਲਕੁਲ,
ਨਹੀਂ ਤਾਂ ਕੋਈ ਇਦਾਂ ਦੇ ਮੁੱਦੇ ਵੱਲ ਆਉਣਾ ਚਾਹੁੰਦਾ ਨਹੀਂ ਹੁੰਦਾ।
ਬਿਲਕੁਲ।
ਕਿਉਂਕਿ ਕੋਈ ਜਿਹੜੇ ਕਈ ਸੁਹਿਰਦ ਸਿੱਖ ਆ, ਉਹ ਕਹਿੰਦੇ ਅਸੀਂ ਕੀ ਲੈਣਾ ਹੈ ਇਸ ਗੰਦ 'ਚ ਵੜ ਕੇ। ਜੋ ਅੱਜ ਕੱਲ੍ਹ ਵੀ ਤੇ ਇਹੀ ਚੱਲ ਰਿਹਾ, ਸੱਚ ਬੋਲਣ ਨੂੰ ਘੱਟ ਹੀ ਆ ਲੋਕੀ, ਜਿੱਦਾਂ ਮੋਹਰੇ ਪਿੱਛੇ ਛੱਡੋ ਬਾਰੇ ਆ। ਹੁਣ ਜੇ ਪਿਛਲੇ 10 ਸਾਲਾਂ ਦੇ ਵਿੱਚ ਕਾਫੀ ਪਖੰਡ ਸ਼ੁਰੂ ਹੋ ਗਿਆ, ਹੁਣ ਨਵਾਂ ਹੀ ਆ ਗਿਆ ਚੁਪਹਿਰੇ ਵਾਲਾ, ਤੁਸੀਂ ਸਾਰਾ ਕਲੀਅਰ ਕਰ ਦਿੱਤਾ, ਪਰ ਇਹ ਸਾਡੇ ਲੋਕਾਂ ਨੂੰ ਪਤਾ ਨਹੀਂ ਸਮਝ ਕਿਉਂ ਨਹੀਂ ਆ ਰਹੀ। ਦੇਖੋ, ਇਤਿਹਾਸ ਜਿੰਨਾ ਮਰਜ਼ੀ ਪੜ੍ਹ ਲਓ ਤੁਸੀਂ, ਪਿੱਛੇ ਕਿਸੇ ਕਿਹਦੇ ਨਾਲ ਬ੍ਰਹਮ ਗਿਆਨੀ ਨਾਂ ਰੱਖਿਆ, ਬਾਬਾ ਬੁੱਢਾ ਦੇ ਨਾਂ, ਬਾਬਾ ਬੁੱਢਾ ਸਾਹਿਬ ਦੇ ਨਾਂ ਦੇ ਨਾਲ ਬ੍ਰਹਮ ਗਿਆਨੀ ਲਾ ਕੇ ਆਪਦੀ ਗੱਡੀ ਚਲਾਉਣ ਨੂੰ ਨਾ ਉਹ ਕੰਮ ਸ਼ੁਰੂ ਕਰ ਦਿੱਤਾ। ਉਹ ਤੇ ਫਿਰ 40 ਪਾਠ ਕਰ ਦਿੱਤੇ ਸ਼ੁਰੂ। ਆਪਾਂ 10 ਸਾਲਾਂ 'ਚ ਹੀ ਬੜਾ ਦੇਖਿਆ ਇਹ ਕੁਛ, ਚਾਲੀਸਾ ਕੱਟੇ ਆ ਇਹ ਕੱਟ। ਸੋ ਇਹ ਲਾਣਾ ਹੈ ਹੀ ਇਸ ਕੰਮੇ ਵਾਲਾ, ਇਹਨਾਂ ਨੂੰ ਕੋਈ ਗੁਰਮਤਿ ਦੀ ਸੋਝੀ ਨਹੀਂ। ਨਾ ਨਾ ਨਾ, ਗੁਰਮਤਿ ਦਾ ਤਾਂ ਲਾਗੇ ਵੀ ਨਹੀਂ ਹੈ ਇਹਨਾਂ ਦੇ ਜਾ ਰਿਹਾ। ਜਿਹੜੇ ਭਾਈ ਸਾਹਿਬ ਇੱਕ ਮੈਂ ਹੋਰ ਕਰਦੇ ਆ, ਇਹ ਜਿਹੜੇ ਬੰਤਾ ਸੋਨੂੰ ਕਰਦੇ ਸੀ ਨਾ ਬੇਨਤੀ, ਇਹਨਾਂ ਨੂੰ ਬੇਨਤੀਆਂ ਕੀ ਕਰਨ ਦੀ ਲੋੜ ਆ? ਬੇਨਤੀ ਤਾਂ ਕਿਸੇ ਸੁਹਿਰਦ ਬੰਦੇ ਨੂੰ ਕਰਦੀ ਜਿਹੜਾ ਮੰਨੇ ਵੀ ਮੋਹਰੇ। ਹਾਂ, ਚੈਲੰਜ ਕਰਦੇ ਆ, ਤੂੰ ਆ ਇੱਥੇ ਹੈ ਦੇ ਜਵਾਬ, ਜਿਹੜਾ ਊਲ ਜਲੂਲ ਤੁਸੀਂ ਬੋਲ ਰਹੇ ਆ, ਚੈਲੰਜ ਕਰਦੇ ਆ ਤੁਹਾਨੂੰ ਸੁਹਿਰਦ ਸਿੱਖ, ਤੂੰ ਆ ਕੇ ਜਵਾਬ ਦੇ। ਬੇਨਤੀ ਦਾ ਕੋਈ ਰੌਲਾ ਨਹੀਂ, ਇਹ ਮੇਰੇ ਪਰਸਨਲ ਆ ਇਹ ਵਿਚਾਰ ਵੈਸੇ।
ਬਿਲਕੁਲ ਜੀ।
ਕਿਉਂਕਿ ਇਹ ਬੇਨਤੀ ਤਾਂ ਸੁਹਿਰਦ ਬੰਦਿਆਂ ਨੂੰ ਕਰੀਦੀ ਜਿਹੜਾ ਮੰਨੇ ਕੋਲੇ ਮੋਹਰੇ। ਚਲੋ ਮੈਂ ਧੰਨਵਾਦ, ਬਾਕੀ ਕਾਲਾਂ ਹੋਰ ਵੀ ਆ, ਲਓ ਤੁਸੀਂ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।